ਤਿਓਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਲਗਾਤਾਰ ਜਿੱਥੇ ਕਿ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ Police ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੀ Khanna Police ਵੱਲੋਂ ਅੱਜ ਕਾਰਵਾਈ ਕਰਦਿਆਂ ਹੋਇਆ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਜੋ ਕਿ ਨਜਾਇਜ਼ ਕਬਜ਼ੇ ਲੋਕਾਂ ਨੇ ਬਾਜ਼ਾਰਾਂ 'ਚ ਕੀਤੇ ਹੋਏ ਹਨ, ਉਹਨਾਂ ਨੂੰ ਹਟਾਇਆ ਗਿਆ। ਇਹ ਤਸਵੀਰਾਂ ਤੁਹਾਡੇ ਨਾਲ Khanna ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Khanna ਦੇ ਵਿੱਚ ਇਹ Police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਨਾਲ ਹੀ ਨਾਲ ਜੋ ਸ਼ਹਿਰ ਦੇ ਵਿੱਚ ਲਗਾਤਾਰ ਬਾਜ਼ਾਰਾਂ 'ਚ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸਨ, ਦੁਕਾਨਾਂ ਦੇ ਬਾਹਰ ਕਬਜ਼ੇ ਕੀਤੇ ਗਏ ਸਨ, ਉਹਨਾਂ ਨੂੰ ਹਟਾਇਆ ਗਿਆ ਅਤੇ ਨਾਲ ਹੀ ਨਾਲ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਹੈ ਕਿ ਅਜਿਹਾ ਕੰਮ ਉਹ ਅੱਗੇ ਤੋਂ ਨਾ ਕਰਨ, ਜਿਸ ਦੀ ਅਗਵਾਈ ਕਰਦੇ ਹੋਏ ਖੁਦ ਡੀਐਸਪੀ ਨਜ਼ਰ ਆਏ ਅਤੇ ਨਾਲ ਹੀ ਨਾਲ ਉਹਨਾਂ ਨੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ Khanna ਦੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਨਕਰੋਚਮੈਂਟ ਦੀ ਮੁਹਿੰਮ ਚਲਾਈ ਗਈ ਹੈ, ਫੈਸਟੀਵਲ ਦਾ ਸੀਜ਼ਨ ਨੂੰ ਦੇਖਦੇ ਹੋਏ ਲੋਕਾਂ ਨੂੰ ਕਾਫੀ ਦਿੱਕਤ ਔਰ ਪਰੇਸ਼ਾਨੀ ਆ ਰਹੀ ਸੀਗੀ ਜਾਣ ਆਉਣ ਮੈਂ, ਤੋ ਇਸ ਕਰਕੇ ਜਿਹੜੇ ਵੀ ਹੁਣ ਬਾਜ਼ਾਰ 'ਚ ਰੇਹੜੀਆਂ ਫੜੀਆਂ ਉਹਨਾਂ ਨੇ ਬਾਹਰ ਜ਼ਿਆਦਾ ਕੱਢੀ ਹੋਈ ਸੀ, ਉਹਨਾਂ ਨੇ ਵਾਰਨਿੰਗ ਦੇ ਵਾਰਨਿੰਗ ਦੇ ਕੇ ਛੱਡਿਆ ਗਿਆ ਕਿ ਵੀ ਤੁਸੀਂ ਇਹ ਇਹ ਕੰਮ ਨਾ ਕਰੋ ਜਿਸੇ ਆਉਣ ਜਾਣ ਮੈਂ ਵਿਘਨ ਪੈਦਾ ਹੁੰਦੀ ਹੈ। ਤੋ ਇਸ ਕਰਕੇ ਇਹ ਹਰ ਰੋਜ਼ ਹੁਣ ਜਬ ਤੱਕ ਫੈਸਟੀਵਲ ਚੱਲੂਗਾ, ਇਹ ਇਨਕਰੋਚਮੈਂਟ ਚੱਲਦੀ ਰਹੂਗੀ।
ਸਰ, ਜੇ ਰੇਲਵੇ ਰੋਡ ਤੇ ਹੋਰ ਵੀ ਬਾਜ਼ਾਰਾਂ ਦੇ ਵਿੱਚ ਵੀ ਜਿਹੜੇ ਹੈਗੇ ਲੋਕ ਬਾਹਰ ਮਾਲ ਰੱਖ ਕੇ ਬੈਠੇ ਆ, ਸਮਾਨ ਰੱਖਿਆ, ਉੱਥੇ ਵੀ ਕਾਰਵਾਈ ਹੋਊ?
ਹਾਂ ਜੀ, ਜਿਵੇਂ ਵੀ ਆਪਾਂ ਪਹਿਲੇ ਵਾਰਨਿੰਗ ਦੇ ਰਹੇ ਹਾਂ ਵੀ ਦੇਖੋ, ਤੁਸੀਂ ਆਪਣਾ ਸਮਾਨ ਅੰਦਰ ਲਾਓ, ਆਪਣੇ ਆਪਣੇ ਦੁਕਾਨਦਾਰੀ ਵੀ ਚਲਾਓ, ਲੇਕਿਨ ਜਿਹੜੇ ਪਬਲਿਕ ਆਉਣ ਜਾਣ ਨੂੰ ਵਿਘਨ ਪਾਈ ਜਾਂਦੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਤੇ ਸਰ, ਜੇ ਹੁਣ ਦੁਬਾਰਾ ਇਹ ਸਮਾਨ ਬਾਹਰ ਰੱਖਦੇ ਆ, ਉਸ ਤੋਂ ਇਲਾਵਾ ਫੇਰ ਕਦੇ ਵਾਰਨਿੰਗ ਨਹੀਂ ਚਲਾਉਣੀ ਉੱਥੇ?
ਦੇਖੋ ਜੀ, ਆਪਾਂ ਵਾਰਨਿੰਗ ਹੁਣ ਦੇ ਦਿੱਤੀ, ਅਗਰ ਫਿਰ ਵੀ ਨਹੀਂ ਹਟਦੇ, ਫਿਰ ਇਹਨਾਂ ਦੇ ਖਿਲਾਫ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆਏ ਨੇ, ਉਹ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਨਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ Khanna ਵਾਸੀ ਨੂੰ?
ਆਪਾਂ ਤਾਂ ਸਾਰਿਆਂ ਨੂੰ ਇਹ ਕਹਿੰਦੇ ਕਿ ਵੀ ਫੈਸਟੀਵਲ ਦਾ ਸੀਜ਼ਨ ਹੈ, ਆਪਣਾ ਤਿਉਹਾਰ ਵੀ ਚੰਗਾ ਮਨਾਓ ਤੇ ਆਉਣ ਜਾਣ ਵਾਲੇ, ਮਤਲਬ ਜੋ ਵੀ ਵਿਅਕਤੀ ਆਪਣੇ ਸ਼ੋਪਿੰਗ ਕਰਨ ਆਉਂਦਾ, ਆਪਣਾ ਬਾਜ਼ਾਰ ਮੇਂ ਖਰੀਦਦਾਰੀ ਕਰਨ ਆਉਂਦਾ, ਉਹਨਾਂ ਨੂੰ ਮਤਲਬ ਰਾਸਤੇ ਮੇਂ ਆਉਣ ਜਾਣ ਦੀ ਕੋਈ ਵੀ ਮਤਲਬ ਵਿਘਨ ਨਾ ਪਏ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਆਪ ਆਪਣਾ ਤਿਉਹਾਰ ਵੀ ਚੰਗੀ ਤਰ੍ਹਾਂ ਮਨਾਏ ਔਰ ਦੂਜੇ ਦਾ ਵੀ ਮਨਾਉਂਦੇ।
ਤਿਓਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਲਗਾਤਾਰ ਜਿੱਥੇ ਕਿ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ Police ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੀ Khanna Police ਵੱਲੋਂ ਅੱਜ ਕਾਰਵਾਈ ਕਰਦਿਆਂ ਹੋਇਆ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਜੋ ਕਿ ਨਜਾਇਜ਼ ਕਬਜ਼ੇ ਲੋਕਾਂ ਨੇ ਬਾਜ਼ਾਰਾਂ 'ਚ ਕੀਤੇ ਹੋਏ ਹਨ, ਉਹਨਾਂ ਨੂੰ ਹਟਾਇਆ ਗਿਆ। ਇਹ ਤਸਵੀਰਾਂ ਤੁਹਾਡੇ ਨਾਲ Khanna ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Khanna ਦੇ ਵਿੱਚ ਇਹ Police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਨਾਲ ਹੀ ਨਾਲ ਜੋ ਸ਼ਹਿਰ ਦੇ ਵਿੱਚ ਲਗਾਤਾਰ ਬਾਜ਼ਾਰਾਂ 'ਚ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸਨ, ਦੁਕਾਨਾਂ ਦੇ ਬਾਹਰ ਕਬਜ਼ੇ ਕੀਤੇ ਗਏ ਸਨ, ਉਹਨਾਂ ਨੂੰ ਹਟਾਇਆ ਗਿਆ ਅਤੇ ਨਾਲ ਹੀ ਨਾਲ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਹੈ ਕਿ ਅਜਿਹਾ ਕੰਮ ਉਹ ਅੱਗੇ ਤੋਂ ਨਾ ਕਰਨ, ਜਿਸ ਦੀ ਅਗਵਾਈ ਕਰਦੇ ਹੋਏ ਖੁਦ ਡੀਐਸਪੀ ਨਜ਼ਰ ਆਏ ਅਤੇ ਨਾਲ ਹੀ ਨਾਲ ਉਹਨਾਂ ਨੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ Khanna ਦੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਨਕਰੋਚਮੈਂਟ ਦੀ ਮੁਹਿੰਮ ਚਲਾਈ ਗਈ ਹੈ, ਫੈਸਟੀਵਲ ਦਾ ਸੀਜ਼ਨ ਨੂੰ ਦੇਖਦੇ ਹੋਏ ਲੋਕਾਂ ਨੂੰ ਕਾਫੀ ਦਿੱਕਤ ਔਰ ਪਰੇਸ਼ਾਨੀ ਆ ਰਹੀ ਸੀਗੀ ਜਾਣ ਆਉਣ ਮੈਂ, ਤੋ ਇਸ ਕਰਕੇ ਜਿਹੜੇ ਵੀ ਹੁਣ ਬਾਜ਼ਾਰ 'ਚ ਰੇਹੜੀਆਂ ਫੜੀਆਂ ਉਹਨਾਂ ਨੇ ਬਾਹਰ ਜ਼ਿਆਦਾ ਕੱਢੀ ਹੋਈ ਸੀ, ਉਹਨਾਂ ਨੇ ਵਾਰਨਿੰਗ ਦੇ ਵਾਰਨਿੰਗ ਦੇ ਕੇ ਛੱਡਿਆ ਗਿਆ ਕਿ ਵੀ ਤੁਸੀਂ ਇਹ ਇਹ ਕੰਮ ਨਾ ਕਰੋ ਜਿਸੇ ਆਉਣ ਜਾਣ ਮੈਂ ਵਿਘਨ ਪੈਦਾ ਹੁੰਦੀ ਹੈ। ਤੋ ਇਸ ਕਰਕੇ ਇਹ ਹਰ ਰੋਜ਼ ਹੁਣ ਜਦ ਤੱਕ ਫੈਸਟੀਵਲ ਚੱਲੂਗਾ, ਇਹ ਇਨਕਰੋਚਮੈਂਟ ਚੱਲਦੀ ਰਹੂਗੀ।
ਸਰ, ਜੇ ਰੇਲਵੇ ਰੋਡ ਤੇ ਹੋਰ ਵੀ ਬਾਜ਼ਾਰਾਂ ਦੇ ਵਿੱਚ ਵੀ ਜਿਹੜੇ ਹੈਗੇ ਲੋਕ ਬਾਹਰ ਸਮਾਨ ਰੱਖ ਕੇ ਬੈਠੇ ਆ, ਸਮਾਨ ਰੱਖਿਆ, ਉੱਥੇ ਵੀ ਕਾਰਵਾਈ?
ਹਾਂ ਜੀ, ਜਿਵੇਂ ਵੀ ਆਪਾਂ ਪਹਿਲੇ ਵਾਰਨਿੰਗ ਦੇ ਰਹੇ ਹਾਂ ਵੀ ਦੇਖੋ, ਤੁਸੀਂ ਆਪਣਾ ਸਮਾਨ ਅੰਦਰ ਲਾਓ, ਆਪਣੇ ਆਪਣੇ ਦੁਕਾਨਦਾਰੀ ਵੀ ਚਲਾਓ, ਲੇਕਿਨ ਜਿਹੜੇ ਪਬਲਿਕ ਆਉਣ ਜਾਣ ਨੂੰ ਵਿਘਨ ਪਾਈ ਜਾਂਦੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਸਰ, ਜੇ ਹੁਣ ਦੁਬਾਰਾ ਇਹ ਸਮਾਨ ਬਾਹਰ ਰੱਖਦੇ ਆ, ਉਸ ਤੋਂ ਇਲਾਵਾ ਫੇਰ ਕਦੇ ਵਾਰਨਿੰਗ ਨਹੀਂ ਚਲਾਣੀ ਉੱਥੇ?
ਦੇਖੋ ਜੀ, ਆਪਾਂ ਵਾਰਨਿੰਗ ਹੁਣ ਦੇ ਦਿੱਤੀ, ਅਗਰ ਫਿਰ ਵੀ ਨਹੀਂ ਹਟਦੇ, ਫਿਰ ਇਹਨਾਂ ਦੇ ਖਿਲਾਫ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆਏ ਨੇ, ਉਹ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਨਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ Khanna ਵਾਸੀ ਨੂੰ?
ਆਪਾਂ ਤਾਂ ਸਾਰਿਆਂ ਨੂੰ ਇਹ ਕਹਿੰਦੇ ਕਿ ਵੀ ਫੈਸਟੀਵਲ ਦਾ ਸੀਜ਼ਨ ਹੈ, ਆਪਣਾ ਤਿਉਹਾਰ ਵੀ ਚੰਗਾ ਮਨਾਓ ਤੇ ਆਉਣ ਜਾਣ ਵਾਲੇ, ਮਤਲਬ ਜੋ ਵੀ ਵਿਅਕਤੀ ਆਪਣੇ ਸ਼ੋਪਿੰਗ ਕਰਨ ਆਉਂਦਾ, ਆਪਣਾ ਬਾਜ਼ਾਰ ਮੇਂ ਖਰੀਦਦਾਰੀ ਕਰਨ ਆਉਂਦਾ, ਉਹਨਾਂ ਨੂੰ ਮਤਲਬ ਰਾਸਤੇ ਮੇਂ ਆਉਣ ਜਾਣ ਦੀ ਕੋਈ ਵੀ ਮਤਲਬ ਵਿਘਨ ਨਾ ਪਏ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਆਪ ਆਪਣਾ ਤਿਉਹਾਰ ਵੀ ਚੰਗੀ ਤਰ੍ਹਾਂ ਮਨਾਏ ਔਰ ਦੂਜੇ ਦਾ ਵੀ ਮਨਾਉਂਦੇ।
ਤਿਓਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਲਗਾਤਾਰ ਜਿੱਥੇ ਕਿ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ Police ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੀ Khanna Police ਵੱਲੋਂ ਅੱਜ ਕਾਰਵਾਈ ਕਰਦਿਆਂ ਹੋਇਆ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਜੋ ਕਿ ਨਜਾਇਜ਼ ਕਬਜ਼ੇ ਲੋਕਾਂ ਨੇ ਬਾਜ਼ਾਰਾਂ 'ਚ ਕੀਤੇ ਹੋਏ ਹਨ, ਉਹਨਾਂ ਨੂੰ ਹਟਾਇਆ ਗਿਆ। ਇਹ ਤਸਵੀਰਾਂ ਤੁਹਾਡੇ ਨਾਲ Khanna ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Khanna ਦੇ ਵਿੱਚ ਇਹ Police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਨਾਲ ਹੀ ਨਾਲ ਜੋ ਸ਼ਹਿਰ ਦੇ ਵਿੱਚ ਲਗਾਤਾਰ ਬਾਜ਼ਾਰਾਂ 'ਚ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸਨ, ਦੁਕਾਨਾਂ ਦੇ ਬਾਹਰ ਕਬਜ਼ੇ ਕੀਤੇ ਗਏ ਸਨ, ਉਹਨਾਂ ਨੂੰ ਹਟਾਇਆ ਗਿਆ ਅਤੇ ਨਾਲ ਹੀ ਨਾਲ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਹੈ ਕਿ ਅਜਿਹਾ ਕੰਮ ਉਹ ਅੱਗੇ ਤੋਂ ਨਾ ਕਰਨ, ਜਿਸ ਦੀ ਅਗਵਾਈ ਕਰਦੇ ਹੋਏ ਖੁਦ ਡੀਐਸਪੀ ਨਜ਼ਰ ਆਏ ਅਤੇ ਨਾਲ ਹੀ ਨਾਲ ਉਹਨਾਂ ਨੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ Khanna ਦੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਨਕਰੋਚਮੈਂਟ ਦੀ ਮੁਹਿੰਮ ਚਲਾਈ ਗਈ ਹੈ, ਫੈਸਟੀਵਲ ਦਾ ਸੀਜ਼ਨ ਨੂੰ ਦੇਖਦੇ ਹੋਏ ਲੋਕਾਂ ਨੂੰ ਕਾਫੀ ਦਿੱਕਤ ਔਰ ਪਰੇਸ਼ਾਨੀ ਆ ਰਹੀ ਸੀਗੀ ਜਾਣ ਆਉਣ ਮੈਂ, ਤੋ ਇਸ ਕਰਕੇ ਜਿਹੜੇ ਵੀ ਹੁਣ ਬਾਜ਼ਾਰ 'ਚ ਰੇਹੜੀਆਂ ਫੜੀਆਂ ਉਹਨਾਂ ਨੇ ਬਾਹਰ ਜ਼ਿਆਦਾ ਕੱਢੀ ਹੋਈ ਸੀ, ਉਹਨਾਂ ਨੇ ਵਾਰਨਿੰਗ ਦੇ ਵਾਰਨਿੰਗ ਦੇ ਕੇ ਛੱਡਿਆ ਗਿਆ ਕਿ ਵੀ ਤੁਸੀਂ ਇਹ ਇਹ ਕੰਮ ਨਾ ਕਰੋ ਜਿਸੇ ਆਉਣ ਜਾਣ ਮੈਂ ਵਿਘਨ ਪੈਦਾ ਹੁੰਦੀ ਹੈ। ਤੋ ਇਸ ਕਰਕੇ ਇਹ ਹਰ ਰੋਜ਼ ਹੁਣ ਜਦ ਤੱਕ ਫੈਸਟੀਵਲ ਚੱਲੂਗਾ, ਇਹ ਇਨਕਰੋਚਮੈਂਟ ਚੱਲਦੀ ਰਹੂਗੀ।
ਸਰ, ਜੇ ਰੇਲਵੇ ਰੋਡ ਤੇ ਹੋਰ ਵੀ ਬਾਜ਼ਾਰਾਂ ਦੇ ਵਿੱਚ ਵੀ ਜਿਹੜੇ ਹੈਗੇ ਲੋਕ ਬਾਹਰ ਸਮਾਨ ਰੱਖ ਕੇ ਬੈਠੇ ਆ, ਸਮਾਨ ਰੱਖਿਆ, ਉੱਥੇ ਵੀ ਕਾਰਵਾਈ?
ਹਾਂ ਜੀ, ਜਿਵੇਂ ਵੀ ਆਪਾਂ ਪਹਿਲੇ ਵਾਰਨਿੰਗ ਦੇ ਰਹੇ ਹਾਂ ਵੀ ਦੇਖੋ, ਤੁਸੀਂ ਆਪਣਾ ਸਮਾਨ ਅੰਦਰ ਲਾਓ, ਆਪਣੇ ਆਪਣੇ ਦੁਕਾਨਦਾਰੀ ਵੀ ਚਲਾਓ, ਲੇਕਿਨ ਜਿਹੜੇ ਪਬਲਿਕ ਆਉਣ ਜਾਣ ਨੂੰ ਵਿਘਨ ਪਾਈ ਜਾਂਦੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਸਰ, ਜੇ ਹੁਣ ਦੁਬਾਰਾ ਇਹ ਸਮਾਨ ਬਾਹਰ ਰੱਖਦੇ ਆ, ਉਸ ਤੋਂ ਇਲਾਵਾ ਤੇ ਕਦੇ ਵਾਰਨਿੰਗ ਨਹੀਂ ਚਲਾਣੀ ਉੱਥੇ?
ਦੇਖੋ ਜੀ, ਆਪਾਂ ਵਾਰਨਿੰਗ ਹੁਣ ਦੇ ਦਿੱਤੀ, ਅਗਰ ਫਿਰ ਵੀ ਨਹੀਂ ਹਟਦੇ, ਫਿਰ ਇਹਨਾਂ ਦੇ ਖਿਲਾਫ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆਏ ਨੇ, ਉਹ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਨਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ Khanna ਵਾਸੀ ਨੂੰ?
ਆਪਾਂ ਤਾਂ ਸਾਰਿਆਂ ਨੂੰ ਇਹ ਕਹਿੰਦੇ ਕਿ ਵੀ ਫੈਸਟੀਵਲ ਦਾ ਸੀਜ਼ਨ ਹੈ, ਆਪਣਾ ਤਿਉਹਾਰ ਵੀ ਚੰਗਾ ਮਨਾਓ ਤੇ ਆਉਣ ਜਾਣ ਵਾਲੇ, ਮਤਲਬ ਜੋ ਵੀ ਵਿਅਕਤੀ ਆਪਣੇ ਸ਼ੋਪਿੰਗ ਕਰਨ ਆਉਂਦਾ, ਆਪਣਾ ਬਾਜ਼ਾਰ ਮੇਂ ਖਰੀਦਦਾਰੀ ਕਰਨ ਆਉਂਦਾ, ਉਹਨਾਂ ਨੂੰ ਮਤਲਬ ਰਾਸਤੇ ਮੇਂ ਆਉਣ ਜਾਣ ਦੀ ਕੋਈ ਵੀ ਮਤਲਬ ਵਿਘਨ ਨਾ ਪਏ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਆਪ ਆਪਣਾ ਤਿਉਹਾਰ ਵੀ ਚੰਗੀ ਤਰ੍ਹਾਂ ਮਨਾਏ ਔਰ ਦੂਜੇ ਦਾ ਵੀ ਮਨਾਉਂਦੇ।
ਤਿਓਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਲਗਾਤਾਰ ਜਿੱਥੇ ਕਿ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ Police ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਹੀ Khanna Police ਵੱਲੋਂ ਅੱਜ ਕਾਰਵਾਈ ਕਰਦਿਆਂ ਹੋਇਆ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਜੋ ਕਿ ਨਜਾਇਜ਼ ਕਬਜ਼ੇ ਲੋਕਾਂ ਨੇ ਬਾਜ਼ਾਰਾਂ 'ਚ ਕੀਤੇ ਹੋਏ ਹਨ, ਉਹਨਾਂ ਨੂੰ ਹਟਾਇਆ ਗਿਆ। ਇਹ ਤਸਵੀਰਾਂ ਤੁਹਾਡੇ ਨਾਲ Khanna ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ Khanna ਦੇ ਵਿੱਚ ਇਹ Police ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਨਾਲ ਹੀ ਨਾਲ ਜੋ ਸ਼ਹਿਰ ਦੇ ਵਿੱਚ ਲਗਾਤਾਰ ਬਾਜ਼ਾਰਾਂ 'ਚ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸਨ, ਦੁਕਾਨਾਂ ਦੇ ਬਾਹਰ ਕਬਜ਼ੇ ਕੀਤੇ ਗਏ ਸਨ, ਉਹਨਾਂ ਨੂੰ ਹਟਾਇਆ ਗਿਆ ਅਤੇ ਨਾਲ ਹੀ ਨਾਲ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਗਈ ਹੈ ਕਿ ਅਜਿਹਾ ਕੰਮ ਉਹ ਅੱਗੇ ਤੋਂ ਨਾ ਕਰਨ, ਜਿਸ ਦੀ ਅਗਵਾਈ ਕਰਦੇ ਹੋਏ ਖੁਦ ਡੀਐਸਪੀ ਨਜ਼ਰ ਆਏ ਅਤੇ ਨਾਲ ਹੀ ਨਾਲ ਉਹਨਾਂ ਨੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਪੂਰੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਕੀ ਕੁਝ ਜਾਣਕਾਰੀ ਦੇ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਨਯੋਗ ਐਸਐਸਪੀ ਸਾਹਿਬ Khanna ਦੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਨਕਰੋਚਮੈਂਟ ਦੀ ਮੁਹਿੰਮ ਚਲਾਈ ਗਈ ਹੈ, ਫੈਸਟੀਵਲ ਦਾ ਸੀਜ਼ਨ ਨੂੰ ਦੇਖਦੇ ਹੋਏ ਲੋਕਾਂ ਨੂੰ ਕਾਫੀ ਦਿੱਕਤ ਔਰ ਪਰੇਸ਼ਾਨੀ ਆ ਰਹੀ ਸੀਗੀ ਜਾਣ ਆਉਣ ਮੇਂ, ਤੋ ਇਸ ਕਰਕੇ ਜਿਹੜੇ ਵੀ ਹੁਣ ਬਾਜ਼ਾਰ 'ਚ ਰੇਹੜੀਆਂ ਫੜੀਆਂ ਉਹਨਾਂ ਨੇ ਬਾਹਰ ਜ਼ਿਆਦਾ ਕੱਢੀ ਹੋਈ ਸੀ, ਉਹਨਾਂ ਨੇ ਵਾਰਨਿੰਗ ਦੇ ਵਾਰਨਿੰਗ ਦੇ ਕੇ ਛੱਡਿਆ ਗਿਆ ਕਿ ਵੀ ਤੁਸੀਂ ਇਹ ਇਹ ਕੰਮ ਨਾ ਕਰੋ ਜਿਸੇ ਆਉਣ ਜਾਣ ਮੇਂ ਵਿਘਨ ਪੈਦਾ ਹੁੰਦੀ ਹੈ। ਤੋ ਇਸ ਕਰਕੇ ਇਹ ਹਰ ਰੋਜ਼ ਹੁਣ ਜਦ ਤੱਕ ਫੈਸਟੀਵਲ ਚੱਲੂਗਾ, ਇਹ ਇਨਕਰੋਚਮੈਂਟ ਚੱਲਦੀ ਰਹੂਗੀ।
ਸਰ, ਜੇ ਰੇਲਵੇ ਰੋਡ ਤੇ ਹੋਰ ਵੀ ਬਾਜ਼ਾਰਾਂ ਦੇ ਵਿੱਚ ਵੀ ਜਿਹੜੇ ਹੈਗੇ ਲੋਕ ਬਾਹਰ ਮਾਲ ਰੱਖ ਕੇ ਬੈਠੇ ਆ, ਸਮਾਨ ਰੱਖਿਆ, ਉੱਥੇ ਵੀ ਕਾਰਵਾਈ ਹੋਊ?
ਹਾਂ ਜੀ, ਜਿਵੇਂ ਵੀ ਆਪਾਂ ਪਹਿਲੇ ਵਾਰਨਿੰਗ ਦੇ ਰਹੇ ਹਾਂ ਵੀ ਦੇਖੋ, ਤੁਸੀਂ ਆਪਣਾ ਸਮਾਨ ਅੰਦਰ ਲਾਓ, ਆਪਣੇ ਆਪਣੇ ਦੁਕਾਨਦਾਰੀ ਵੀ ਚਲਾਓ, ਲੇਕਿਨ ਜਿਹੜੇ ਪਬਲਿਕ ਆਉਣ ਜਾਣ ਨੂੰ ਵਿਘਨ ਪਾਈ ਜਾਂਦੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਤੇ ਸਰ, ਜੇ ਹੁਣ ਦੁਬਾਰਾ ਇਹ ਸਮਾਨ ਬਾਹਰ ਰੱਖਦੇ ਆ, ਉਸ ਤੋਂ ਇਲਾਵਾ ਫੇਰ ਕਦੇ ਵਾਰਨਿੰਗ ਨਹੀਂ ਚਲਾਣੀ ਉੱਥੇ?
ਦੇਖੋ ਜੀ, ਆਪਾਂ ਵਾਰਨਿੰਗ ਹੁਣ ਦੇ ਦਿੱਤੀ, ਅਗਰ ਫਿਰ ਵੀ ਨਹੀਂ ਹਟਦੇ, ਫਿਰ ਇਹਨਾਂ ਦੇ ਖਿਲਾਫ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆਏ ਨੇ, ਉਹ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਨਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ Khanna ਵਾਸੀ ਨੂੰ?
ਆਪਾਂ ਤਾਂ ਸਾਰਿਆਂ ਨੂੰ ਇਹ ਕਹਿੰਦੇ ਕਿ ਵੀ ਫੈਸਟੀਵਲ ਦਾ ਸੀਜ਼ਨ ਹੈ, ਆਪਣਾ ਤਿਉਹਾਰ ਵੀ ਚੰਗਾ ਮਨਾਓ ਤੇ ਆਉਣ ਜਾਣ ਵਾਲੇ, ਮਤਲਬ ਜੋ ਵੀ ਵਿਅਕਤੀ ਆਪਣੇ ਸ਼ੋਪਿੰਗ ਕਰਨ ਆਉਂਦਾ, ਆਪਣਾ ਬਾਜ਼ਾਰ ਮੇਂ ਖਰੀਦਦਾਰੀ ਕਰਨ ਆਉਂਦਾ, ਉਹਨਾਂ ਨੂੰ ਮਤਲਬ ਰਾਸਤੇ ਮੇਂ ਆਉਣ ਜਾਣ ਦੀ ਕੋਈ ਵੀ ਮਤਲਬ ਵਿਘਨ ਨਾ ਪਏ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਆਪ ਆਪਣਾ ਤਿਉਹਾਰ ਵੀ ਚੰਗੀ ਤਰ੍ਹਾਂ ਮਨਾਏ ਔਰ ਦੂਜੇ ਦਾ ਵੀ ਮਨਾਉਂਦੇ।